Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਜਿਹੜੀ ਦੁੱਖ ਭਰੀ ਖਬਰ ਹੈ ਕਿ ਧਰਮਿੰਦਰ ਜੀ ਇਸ ਫਾਨੀ ਜਹਾਨ ਨੂੰ ਅਲਵਿਦਾ ਕਹਿ ਗਏ ਨੇ, ਉਹਦੇ ਬਾਰੇ ਸਾਨੂੰ ਪੂਰੀ ਤਫਸੀਲ ਦਿਓ ਜੀ, ਉਹਨਾਂ ਦੇ ਅੰਤਮ ਕਿਰਿਆਕਰਮ ਬਾਰੇ ਵੀ।
ਥਿੰਦ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਬੜੇ ਦੁੱਖ ਦੀ ਖਬਰ ਹੈ ਜੀ, ਅੱਜ ਇੱਕ ਵੱਜ ਕੇ ਦੁਪਹਿਰੇ ਤੇ ਕੁਝ ਕੁ ਮਿੰਟ ਦੇ ਉੱਤੇ ਇਹ ਖਬਰ ਆਈ ਕਿ ਧਰਮਿੰਦਰ ਹੋਰੀ ਨਹੀਂ ਰਹੇ। ਉਹ ਧਰਮਿੰਦਰ ਹੋਰੀ ਜਿਨ੍ਹਾਂ ਨੂੰ ਮੀਡੀਆ ਦੇ ਵੱਡੇ ਹਿੱਸੇ ਨੇ ਗਿਆਰਾਂ ਨਵੰਬਰ ਨੂੰ ਪਹਿਲਾਂ ਹੀ ਮਾਰਤਾ ਸੀ, ਪਰ ਉਦੋਂ ਟੱਬਰ ਦੇ ਜੀਆਂ ਨੇ ਗੱਲ ਕਹੀ ਸੀ ਕਿ ਉਹ ਹਾਲੇ ਜਿਉਂਦੇ ਨੇ ਤੇ ਅਫਵਾਹਾਂ ਨਾ ਫੈਲਾਓ। ਪਰ ਦੁੱਖ ਦੀ ਗੱਲ ਹੈ ਜੀ ਕਿ ਅੱਜ ਅਫਵਾਹ ਨਹੀਂ ਸੀ, ਅੱਜ ਗੱਲ ਸੱਚੀ ਸੀ। ਪਰ ਪਿਛਲੇ ਦਿਨਾਂ ਦੇ ਵਿੱਚ ਮੀਡੀਆ ਦੇ ਤਜਰਬੇ ਤੋਂ ਮਨ ਇੰਨਾ ਖੱਟਾ ਹੋਇਆ ਹੋਊਗਾ ਸ਼ਾਇਦ ਦਿਓਲ ਪਰਿਵਾਰ ਦਾ, ਅੱਜ ਉਹਨਾਂ ਨੇ ਕੰਨੋਂ ਕੰਨ ਖਬਰ ਨਹੀਂ ਹੋਣ ਦਿੱਤੀ ਕਿ ਧਰਮਿੰਦਰ ਦੀ ਮੌਤ ਹੋ ਗਈ ਆ। ਜਦੋਂ ਗੇਟ ਦੇ ਵਿੱਚ ਆ ਕੇ ਐਂਬੂਲੈਂਸ ਖੜ ਗਈ ਤੇ ਘਰ ਦੇ ਆਲੇ ਦੁਆਲੇ ਸਿਕਿਉਰਿਟੀ ਲੱਗ ਗਈ, ਫਿਰ ਇੱਕ ਟੀਵੀ ਚੈਨਲ ਨੇ ਇਸ ਗੱਲ ਨੂੰ ਸਪਸ਼ਟ ਕੀਤਾ, ਨਿਊਜ਼ ਏਜੰਸੀ ਨੇ, ਕਿ ਭਾਈ ਉਹਨਾਂ ਦੀ ਮੌਤ ਹੋ ਗਈ ਆ। ਫਿਰ ਵਿਲੇ ਪਾਰਲੇ ਸ਼ਮਸ਼ਾਨ ਘਾਟ ਆ ਮੁੰਬਈ ਦੇ ਵਿੱਚ, ਫਿਰ ਸਿਕਿਉਰਿਟੀ ਉੱਥੇ ਵਧਾਈ ਗਈ ਆ, ਫਿਰ ਐਂਬੂਲੈਂਸ ਦੇ ਰਾਹੀਂ ਬਾਡੀ ਉੱਥੇ ਲੈ ਕੇ ਗਏ ਆ ਤੇ ਉੱਥੇ ਸੰਸਕਾਰ ਕੀਤਾ ਗਿਆ। ਅਮਿਤਾਭ ਬੱਚਨ, ਸ਼ਾਹਰੁਖ ਖਾਨ ਤੇ ਸਾਇਰਾ ਬਾਨੋ ਤੇ ਰੇਖਾ ਤੇ ਉੱਥੇ ਜਿੰਨੇ ਵੀ ਆਮਿਰ ਖਾਨ, ਸਲਮਾਨ ਖਾਨ, ਉਹ ਸਾਰੇ ਕਲਾਕਾਰ ਜਿਹੜੇ ਵੱਡੇ ਆ ਉਹ ਅੱਜ ਉੱਥੇ ਪਹੁੰਚੇ ਸੀਗੇ। ਸੋ ਭਾਰਤ ਦੇ ਪ੍ਰਧਾਨ ਮੰਤਰੀ ਨੇ ਵੀ ਇਹਨਾਂ ਦੇ ਜਾਣ ਤੇ ਦੁੱਖ ਪ੍ਰਗਟਾਇਆ, ਦੇਸ਼ ਦੀ ਰਾਸ਼ਟਰਪਤੀ ਨੇ ਵੀ ਦੁੱਖ ਪ੍ਰਗਟਾਇਆ, ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਵੀ ਪ੍ਰਗਟਾਇਆ, ਕਈ ਕੇਂਦਰੀ ਮੰਤਰੀਆਂ ਨੇ ਵੀ ਦੁੱਖ ਪ੍ਰਗਟਾਇਆ, ਰਾਹੁਲ ਗਾਂਧੀ ਨੇ ਵੀ ਦੁੱਖ ਪ੍ਰਗਟਾਇਆ। ਸੋ ਦੇਖੋ, ਪਿੰਡਾਂ ਦੇ ਵਿੱਚੋਂ ਉੱਠ ਕੇ, ਪੰਜਾਬ ਦੇ ਪਿੰਡ ਦੇ ਵਿੱਚੋਂ ਉੱਠ ਕੇ ਧਰਮਿੰਦਰ ਨੇ ਉਸ ਵੇਲੇ ਮੁੰਬਈ ਦੇ ਵਿੱਚ ਨਾਂ ਕਮਾਇਆ ਜਿਹੜੇ ਵੇਲੇ ਮੁੰਬਈ ਦਾ ਨਾਂ ਬੰਬਈ ਹੁੰਦਾ ਸੀ, ਇਹ ਮੁੰਬਈ ਨਹੀਂ ਸੀ ਹਲੇ ਬਣਿਆ। ਸੋ ਉਸ ਬੰਦੇ ਦੀ ਦੇਣ ਤਾਂ ਹੈਗੀ ਜੀ ਸਿਨੇਮੇ ਨੂੰ ਵੀ ਹੈਗੀ ਆ, ਤੇ ਉਸ ਬੰਦੇ ਦਾ ਬਾਰੇ ਵੀ ਆਪਾਂ ਖਬਰਾਂ ਪੜ੍ਹਦੇ ਹੁੰਦੇ ਸੀ ਵੀ ਜਦੋਂ ਕੋਈ ਪੰਜਾਬ ਤੋਂ ਜਾਂਦਾ ਤੇ ਧਰਮਿੰਦਰ ਦਾ ਪਰਿਵਾਰ ਉਹਦੀ ਸੇਵਾ ਬੜੀ ਕਰਦਾ ਗਿਆਨ ਦੀ। ਤੇ ਦੂਜੀ ਗੱਲ ਇਹ ਜੀ ਕਿ ਰਾਜਨੀਤੀ ਦੇ ਵਿੱਚ ਬਹੁਤਾ ਸਫਲ ਨਹੀਂ ਰਹੇ। ਤਾਂ ਮੈਂ ਹੁਣੇ ਰਿਪੋਰਟ ਪੜ੍ਹਦਾ ਸੀਗਾ ਕਿ ਵੀਹ ਸੌ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਬੀਕਾਨੇਰ ਦੇ ਸੰਸਦ ਮੈਂਬਰ ਰਹੇ ਸੀ, ਪਰ ਇਹਦੇ ਵਿੱਚ ਉਹ ਉਹਨਾਂ ਰਾਜਨੀਤੀ ਦੇ ਵਿੱਚ ਵਧੀਆ ਪਾਰੀ ਨਹੀਂ ਖੇਡ ਸਕੇ। ਪਰ ਕੁੱਲ ਮਿਲਾ ਕੇ ਧਰਮਿੰਦਰ ਨੇ ਪੰਜਾਬ ਦਾ ਨਾਂ ਵੀ ਵਧਾਇਆ, ਪੰਜਾਬ ਦਾ ਨਾਂ ਬਤੌਰ ਅਦਾਕਾਰ ਤੌਰ ਤੇ ਤਾਂ ਵੱਡਾ ਕੀਤਾ, ਤੇ ਉਹ ਬੜੀ ਵੱਡੀ ਹਸਤੀ ਸੀ ਤੇ ਉਹਦੀਆਂ ਫਿਲਮਾਂ ਹਮੇਸ਼ਾ ਚੇਤੇ ਰਹਿਣਗੀਆਂ। ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਹਿੰਦੀ ਫਿਲਮਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ। ਸੋ ਅੱਜ ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਹੈ ਜੀ।
ਤੇ ਬਾਕੀ ਪੰਜਾਬ ਦੇ ਤਿੰਨ ਵੱਡੇ ਸ਼ਹਿਰਾਂ ਦੇ ਕੀ, ਜਿਨ੍ਹਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਉਹਨਾਂ ਦੇ ਨਾਂ ਕੀ ਕੀ ਆ?
ਸਿੰਘ ਸਾਹਿਬ, ਅੱਜ ਅਸਲ ਦੇ ਵਿੱਚ ਨਾ ਪੰਜਾਬ ਦਾ ਵਿਧਾਨ ਸਭਾ ਸੈਸ਼ਨ ਹੈ ਜਿਹੜਾ ਉਹ ਅਨੰਦਪੁਰ ਸਾਹਿਬ ਦੇ ਵਿੱਚ ਕੀਤਾ ਗਿਆ। ਇਹ ਪਹਿਲੀ ਵਾਰ ਆ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਸੈਸ਼ਨ ਆ ਜਿਹੜਾ ਉਹ ਇੱਥੇ ਕੀਤਾ ਗਿਆ ਅਨੰਦਪੁਰ ਸਾਹਿਬ ਦੇ ਵਿੱਚ। ਆਮ ਤੌਰ ਤੇ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਹੀ ਹੁੰਦਾ।
ਪਰ ਅੱਜ ਇੱਥੇ ਚਲੋ ਵੱਖ-ਵੱਖ ਵਿਸ਼ਿਆਂ ਦੇ ਉੱਤੇ ਚਰਚਾ ਵੀ ਹੋਈ ਆ, ਬਹਿਸ ਵੀ ਹੋਈ ਆ, ਗੱਲਬਾਤ ਹੋਈ ਆ। ਸਮਾਗਮ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਦਿਹਾੜਾ ਮਨਾਇਆ ਜਾ ਰਿਹਾ। ਪਰ ਅੱਜ ਇੱਥੇ ਪੰਜਾਬ ਦੀ ਸਰਕਾਰ ਨੇ ਗੱਲ ਕਹੀ ਹੈ ਕਿ ਤਲਵੰਡੀ ਸਾਬੋ, ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ, ਇਹਨਾਂ ਤਿੰਨਾਂ ਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੰਦੇ ਹਾਂ। ਹੁਣ ਵੇਖਦੇ ਜੀ ਇਹ ਕਦੋਂ ਕੁ ਤੱਕ ਪਵਿੱਤਰ ਸ਼ਹਿਰ ਦਾ ਦਰਜਾ ਤੇ ਚਲੋ ਮਿਲ ਗਿਆ, ਬਹੁਤ ਵਧੀਆ ਗੱਲ ਆ, ਪਰ ਇੱਥੇ ਕਿੰਨੀ ਕੁ ਸੜਕਾਂ ਦੀ, ਕਿੰਨੀ ਕੁ ਕੂੜਾ ਮੁਕਤੀ ਵਾਲੀ, ਕਿੰਨੇ ਕੁ ਬਾਕੀ ਹੋਰ ਸਮੱਸਿਆਵਾਂ ਤੇ ਕਿਹੜੇ ਕਿਹੜੇ ਪ੍ਰਸੰਗ ਦੇ ਵਿੱਚ ਕਿਹੜੇ ਕਿਹੜੇ ਕੰਮ ਹੁੰਦੇ।
ਮਾਣਹਾਨੀ ਦੇ ਕੇਸ ਵਿੱਚ ਕੰਗਣਾ ਰਣੌਤ ਨੂੰ ਚਾਰਜ ਸ਼ੀਟ ਕਰ ਦਿੱਤਾ ਗਿਆ ਜੀ?
ਬਿਲਕੁਲ ਜੀ ਬਿਲਕੁਲ, ਦੋਸ਼ ਉਹਦੇ ਉੱਤੇ ਅੱਜ ਤੈਅ ਹੋ ਗਏ ਆ ਤੇ ਹੁਣ ਜਿਹੜੀ ਅਗਲੀ ਤਰੀਕ ਆ ਉਹ ਤਰੀਕ ਦੇ ਉੱਤੇ ਦੋਵਾਂ ਧਿਰਾਂ ਦੇ ਵਕੀਲ ਆ ਜਿਹੜੇ ਉਹ ਬਹਿਸ ਕਰਨਗੇ ਤੇ ਚਾਰ ਦਸੰਬਰ ਤਰੀਕ ਮਿੱਥੀ ਗਈ ਆ। ਬਠਿੰਡੇ ਦੇ ਵਿੱਚ ਅੱਜ ਤਰੀਕ ਸੀਗੀ ਕੰਗਣਾ ਰਣੌਤ ਦੀ, ਉਹਨੇ ਨਿੱਜੀ ਤੌਰ ਦੇ ਉੱਤੇ ਪੇਸ਼ ਹੋਣ ਤੋਂ ਪਹਿਲਾਂ ਛੁੱਟੀ ਮੰਗੀ ਹੋਈ ਆ ਤੇ ਅੱਜ ਉਹਦੀ ਪੇਸ਼ੀ ਹੋਈ ਆ ਤੇ ਅੱਜ ਫਿਰ ਵਕੀਲਾਂ ਨੇ ਆਪਸ ਦੇ ਵਿੱਚ ਗੱਲਬਾਤ ਵੀ ਰੱਖੀ ਜੱਜ ਸਾਹਿਬ ਦੇ ਮੂਹਰੇ। ਪਰ ਦੂਜੀ ਗੱਲ ਇਹ ਕਿ ਕੰਗਣਾ ਰਣੌਤ ਨੇ ਪਿਛਲੀ ਵਾਰੀ ਆ ਕੇ ਜਦੋਂ ਬਠਿੰਡੇ ਦੇ ਵਿੱਚ ਉਹਨੂੰ ਪਹੁੰਚਣਾ ਹੀ ਪਿਆ ਸੀ, ਉਦੋਂ ਉਹਨੇ ਬੇਬੇ ਮਹਿੰਦਰ ਕੌਰ ਦੇ ਪਤੀ ਦੇਵ ਦੇ ਨਾਲ ਗੱਲਬਾਤ ਕੀਤੀ ਸੀ ਤੇ ਬੇਬੇ ਮਹਿੰਦਰ ਕੌਰ ਦੇ ਘਰ ਵਾਲੇ ਨੇ ਆਪੇ ਗੱਲ ਕਹੀ ਸੀ ਕਿ ਮੈਨੂੰ ਉਹਨੇ ਗੱਲ ਕਹੀ ਹੈ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ। ਪਰ ਬੇਬੇ ਮਹਿੰਦਰ ਕੌਰ ਨੇ ਗੱਲ ਕਹੀ ਸੀ ਕਿ ਅਸੀਂ ਉਹਨੂੰ ਮਾਫ ਨਹੀਂ ਕਰਾਂਗੇ ਕਿਉਂਕਿ ਅਸੀਂ ਜੁੱਤੀਆਂ ਘਸਾਈਆਂ, ਉਹ ਤਾਂ ਵੱਡੀ ਆ, ਉਹਦੇ ਕੋਲੇ ਗੱਡੀਆਂ, ਉਹਦੇ ਕੋਲੇ ਹੈਲੀਕਾਪਟਰਾਂ, ਸਰਕਾਰਾਂ ਉਹਦੇ ਕੋਲ ਆ, ਪਰ ਅਸੀਂ ਤਾਂ ਭਾਈ ਸਾਡੇ ਕੋਲੇ ਅਣਖ ਹੀ ਆ ਤੇ ਜੇ ਅਸੀਂ ਅਣਖ ਵੀ ਗਵਾ ਲਈ ਫਿਰ ਸਾਡੇ ਕੋਲੇ ਕੀ ਰਹਿਣਾ। ਬੇਬੇ ਦਾ ਆਹ ਸਟੈਂਡ ਸੀ ਤੇ ਕੰਗਣਾ ਦਾ ਇਹ ਸਟੈਂਡ ਸੀ ਵੀ ਭਾਈ ਇੱਥੇ ਮਿਸਅੰਡਰਸਟੈਂਡਿੰਗ ਹੋ ਗਈ ਆ, ਪਰ ਅੱਜ ਉਹਦੇ ਤੇ ਦੋਸ਼ ਤੈਅ ਹੋ ਗਏ।
ਤੇ ਬਾਕੀ ਜਸਟਿਸ, ਚੀਫ ਜਸਟਿਸ ਕੌਣ ਬਣੇ ਨੇ ਜੀ ਤੇ ਉਹਨਾਂ ਦੇ ਬਾਰੇ ਸਾਨੂੰ ਦੱਸੋ।
ਇਹ ਜੀ ਜਸਟਿਸ ਸੂਰਿਆਕਾਂਤ ਨੇ ਜਿਹੜੇ ਉਹ ਦੇਸ਼ ਦੇ ਤਰਵੰਜਵੇਂ ਸੀ ਜੇ ਆਈ ਬਣੇ ਆ, ਯਾਨੀ ਕਿ ਚੀਫ ਜਸਟਿਸ ਆਫ ਇੰਡੀਆ ਬਣੇ ਆ। ਇਹਨਾਂ ਨੇ ਅੱਜ ਰਾਸ਼ਟਰਪਤੀ ਭਵਨ ਦੇ ਵਿੱਚ ਸਹੁੰ ਚੁੱਕ ਲਈ ਆ। ਰਾਸ਼ਟਰਪਤੀ ਭਵਨ ਦੇ ਵਿੱਚ ਦ੍ਰੋਪਦੀ ਮੁਰਮੂ ਜੀ ਰਾਸ਼ਟਰਪਤੀ ਵੀ ਸੀ, ਪ੍ਰਧਾਨ ਮੰਤਰੀ ਵੀ ਸੀ, ਹੋਰ ਵੱਖ-ਵੱਖ ਨੇਤਾ ਵੀ ਸੀ, ਪਰਿਵਾਰਕ ਮੈਂਬਰ ਵੀ ਸੀਗੇ ਜਿਹੜੇ ਨਵੇਂ ਚੀਫ ਜਸਟਿਸ ਦੇ, ਤੇ ਹੋਰ ਵੱਖ-ਵੱਖ ਦੇਸ਼ਾਂ ਦੇ ਸੀਨੀਅਰ ਜਿਹੜੇ ਲੋਕ ਆ ਉਹ ਵੀ ਪਹੁੰਚੇ ਸੀਗੇ। ਦੂਜੀ ਗੱਲ ਇਹ ਹੈ ਜੀ ਕਿ ਅੱਜ ਇਹਨਾਂ ਨੂੰ ਸਹੁੰ ਚੁਕਾਈ ਹੈ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਤੇ ਇਹਨਾਂ ਨੇ ਉਸ ਤੋਂ ਬਾਅਦ ਯਾਨੀ ਕਿ ਜਸਟਿਸ ਸੂਰਿਆਕਾਂਤ ਨੇ ਆਪਦੇ ਪਰਿਵਾਰਕ ਮੈਂਬਰਾਂ ਦੇ ਪੈਰਾਂ ਨੂੰ ਹੱਥ ਲਾਇਆ। ਜਿਹੜੇ ਸਾਬਕਾ ਹੋਏ ਆ ਸੀ ਜੇ ਆਈ ਬੀ ਆਰ ਗਵਈ, ਇਹਨਾਂ ਨੂੰ ਜੱਫੀ ਪਾ ਕੇ ਵੀ ਮਿਲੇ ਆ। ਅੱਜ ਰਾਸ਼ਟਰਪਤੀ ਭਵਨ ਦੇ ਵਿੱਚ ਬ੍ਰਾਜ਼ੀਲ ਸਮੇਤ ਸੱਤ ਦੇਸ਼ਾਂ ਦੇ ਮੁੱਖ ਜੱਜ ਪਹੁੰਚੇ ਸੀ। ਸੁਪਰੀਮ ਕੋਰਟ ਦੇ ਜੱਜ ਵੀ ਅੱਜ ਰਾਸ਼ਟਰਪਤੀ ਦੇ ਵਿੱਚ ਮੌਜੂਦ, ਰਾਸ਼ਟਰਪਤੀ ਭਵਨ ਦੇ ਵਿੱਚ ਮੌਜੂਦ ਸੀਗੇ ਜੀ।
ਹੂੰ ਤੇ ਬਾਕੀ ਨਿਸ਼ਾਨੇਬਾਜ਼ੀ ਦੇ ਵਿੱਚ, ਸ਼ੂਟਿੰਗ ਦੇ ਵਿੱਚ ਭਾਰਤ ਨੇ ਪਹਿਲਾਂ ਵੀ ਬਹੁਤ ਤਮਗੇ ਹਾਸਲ ਕੀਤੇ ਆ। ਹੁਣ ਨਿਸ਼ਾਨੇਬਾਜ਼ੀ 'ਚ ਕਿਹੜੀ ਲੜਕੀ ਨੇ ਮੱਲਾਂ ਮਾਰੀਆਂ ਨੇ ਜੀ?
ਦੇਖੋ, ਇਹ ਬਹੁਤ ਵਧੀਆ ਗੱਲ ਹੈ ਜੀ, ਬੜੀ ਵੱਡੀ ਗੱਲ ਹੈ ਜਿਹੜੀ ਕਿ ਆਮ ਤੌਰ ਦੇ ਉੱਤੇ ਨਾ ਲੁਕ ਜਾਂਦੀ ਆ। ਇਹ ਕੁੜੀ ਦਾ ਨਾਂ ਹੈਗਾ ਜੀ, ਇਹ ਪਿੰਡ ਹੈਗਾ ਜਿਹੜਾ ਢੀਪਾ ਢੀਪਾਂ ਵਾਲੀ, ਤੇ ਕੁੜੀ ਦਾ ਨਾਂ ਹੈਗਾ ਮਾਹਿਤ ਸੰਧੂ। ਫਾਜ਼ਿਲਕਾ ਦੇ ਵਿੱਚ ਪਿੰਡ ਪੈਂਦਾ ਜੀ ਢੀਪਾਂ ਵਾਲੀ। ਕੁੜੀ ਦਾ ਨਾਂ ਹੈ ਜੀ ਮਾਹਿਤ ਸੰਧੂ। ਨਿਸ਼ਾਨੇਬਾਜ਼ੀ ਦੇ ਵਿੱਚ ਇਹਨੇ world cup world world record ਬਣਾਇਆ ਤੇ ਟੋਕੀਓ ਦੇ ਵਿੱਚ ਮੁਕਾਬਲਾ ਹੋਇਆ ਸੀ। ਪੰਜਾਹ ਮੀਟਰ ਰਾਈਫਲ ਦੇ ਵਿੱਚ ਮਾਹਿਤ ਨੇ ਜਿੱਤ ਦਰਜ ਕਰਕੇ ਗੋਲਡ ਮੈਡਲ ਹਾਸਲ ਕੀਤਾ। ਸੋ ਇਹਨਾਂ ਦੇਸ਼ ਦੀਆਂ ਧੀਆਂ ਦਾ ਜ਼ਿਕਰ ਵੀ ਹੋਣਾ ਚਾਹੀਦਾ, ਇਹਨਾਂ ਦੀ ਵੱਧ ਤੋਂ ਵੱਧ ਗੱਲ ਹੋਣੀ ਚਾਹੀਦੀ ਆ, ਕਿਉਂਕਿ ਕਈ ਵਾਰੀ ਨਾ ਇਹਨਾਂ ਖਬਰਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਵੀ ਭਾਈ ਲੈ ਕੁੜੀ ਦੀ ਖਬਰ ਆ, ਇਹ ਕਿਹੜੀ ਖੇਡ ਦੀ ਖਬਰ ਆ। ਪਰ ਇਸ ਕੁੜੀ ਨੇ ਬਹੁਤ ਮਿਹਨਤ ਕੀਤੀ ਆ, ਇਹਨੇ ਮਿਹਨਤ ਕਰਕੇ ਨਾਂ ਵੱਡਾ ਕੀਤਾ ਜੀ।
ਤੇ ਪੰਜਾਬੀ ਦਾ ਕਿਹੜਾ ਸਿੰਗਰ ਹੈ ਜਿਹੜੀ ਇਹਦਾ ਇੰਤਕਾਲ ਹੋ ਗਿਆ ਜੀ?
ਇਹ ਜੀ ਹਰਮਨ ਸਿੱਧੂ ਆ ਜੀ, ਪੰਜਾਬ ਦਾ ਗਾਇਕ ਆ ਹਰਮਨ ਸਿੱਧੂ। ਤੇ ਅੱਜ ਬੇਸ਼ੱਕ ਹਰਮਨ ਸਿੱਧੂ ਦਾ ਉਹਦਾ ਆਪਾਂ ਨਾਂ ਨਾ ਕਹੀਏ, ਪਰ ਜਦੋਂ ਮਿਸ ਪੂਜਾ ਦਾ ਦੌਰ ਹੁੰਦਾ ਸੀਗਾ ਦੁਗਾਣਿਆਂ ਦਾ, ਤੇ ਉਸ ਵੇਲੇ ਹਰਮਨ ਸਿੱਧੂ ਦੀ ਇੱਕ ਕੈਸਟ ਆਈ ਸੀਗੀ, ਤੇ ਕੈਸਟ ਆਈ ਸੀਗੀ ਉਹਦੇ ਨਾਲ ਮਿਸ ਪੂਜਾ ਦੇ ਨਾਲ, ਤੇ ਮਿਸ ਪੂਜਾ ਦੇ ਉਸ ਕੈਸਟ ਦੇ ਨਾਂ ਸੀਗਾ ਜੀ ਪੇਪਰ ਜਾਂ ਪਿਆਰ। ਇਹ ਗਾਣਾ ਬਹੁਤ ਹਿੱਟ ਹੋਇਆ ਸੀ, ਕੈਸਟ ਸੁਪਰ ਡੁਪਰ ਹਿੱਟ ਹੋਈ ਸੀਗੀ। ਤੇ ਦੂਜੀ ਗੱਲ ਇਹ ਜੀ ਕਿ ਸੜਕ ਹਾਦਸੇ ਦੇ ਵਿੱਚ ਤੇ ਹਰਮਨ ਸਿੱਧੂ ਦੀ ਮੌਤ ਹੋਈ ਆ। ਮਾਨਸਾ ਦੇ ਕੋਲੇ ਪਿੰਡ ਆ ਖਿਆਲਾ ਕਲਾਂ, ਤੇ ਉੱਥੇ ਸੜਕ ਹਾਦਸਾ ਹੋਇਆ ਤੇ ਉਹਦੇ ਵਿੱਚ ਮੌਕੇ ਦੇ ਉੱਤੇ ਮੌਤ ਹੋ ਗਈ ਆ। ਗਾਇਕ ਹਰਮਨ ਸਿੱਧੂ ਦੇ ਪਿੱਛੇ ਉਹਦੀ ਮਾਤਾ, ਉਹਦੀ ਘਰਵਾਲੀ ਤੇ ਬੱਚੀ, ਤਿੰਨ ਜਾਣੇ ਆ। ਪਰ ਸਾਡੇ ਮੀਡੀਆ ਦੇ ਇੱਕ ਹਿੱਸੇ ਦੀ ਮਾੜੀ ਆਦਤ, ਲੱਛਣ ਮਾੜੇ, ਉਹਨਾਂ ਨੇ ਹਰਮਨ ਸਿੱਧੂ ਦੀ ਥਾਂ ਦੇ ਉੱਤੇ ਹਰਜੀਤ ਹਰਮਨ ਦੀਆਂ ਫੋਟੋਆਂ ਲਾ ਕੇ ਸ਼ਰਧਾਂਜਲੀ ਭੇਟ ਕਰਤੀ। ਤੇ ਅੱਜ ਹਰਜੀਤ ਹਰਮਨ ਨੇ ਲਾਹਨਤਾਂ ਪਾਈਆਂ ਸੋਸ਼ਲ ਮੀਡੀਆ ਤੇ ਵੀ ਜਿਹੜਾ ਵੀਰ ਗਿਆ ਉਹਦੇ ਵੀ ਜਾਣ ਦਾ ਦੁੱਖ ਆ, ਪਰ ਮੈਂ ਜਿਉਂਦਾ, ਮੈਨੂੰ ਜਿਉਂਦੇ ਜੀ ਨਾ ਮਾਰੋ।
ਹੂੰ ਅੱਛਾ, ਚੌਦਾਂ ਸਾਲ ਦੀ ਲੜਕੀ ਜਿਹੜੀ ਕਤਲ ਕਰ ਦਿੱਤੀ ਗਈ ਸੀ ਜਲੰਧਰ ਦੇ ਰਹਿਣ ਵਾਲੀ, ਉਸ ਦੇ ਕਾਤਲ ਨੂੰ ਫੜ ਲਿਆ ਗਿਆ, ਕਨਵਿਕਸ਼ਨ ਹੋਈ ਹੈ ਕੋਈ, ਕੀ ਸਜ਼ਾ ਦਿੱਤੀ ਗਈ?
ਸਿੰਘ ਸਾਹਿਬ, ਜਦੋਂ ਨਾ ਕੁਛ ਕੁ ਮਹੀਨੇ ਪਹਿਲਾਂ ਖਬਰ ਆਈ ਸੀ ਵੀ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਤੇ ਹਰਵੀਰ ਨਾਂ ਦੇ ਇੱਕ ਬੱਚੇ ਦਾ ਕਤਲ ਕਰਤਾ ਸੀਗਾ, ਉਹਦੇ ਨਾਲ ਮਾੜਾ ਕੰਮ ਕਰਕੇ, ਕੁਕਰਮ ਕਰਕੇ ਉਹਦੇ ਨਾਲ ਉਹਨੂੰ ਮਾਰਤਾ ਸੀ। ਉਦੋਂ ਆਪਾਂ ਵੀ red fm ਦੇ ਉੱਤੇ ਖਬਰਾਂ ਕਈ ਵਾਰ ਸਾਂਝੀਆਂ ਕੀਤੀਆਂ ਸੀ ਤੇ ਉਦੋਂ ਇੱਕ ਲਹਿਰ ਚੱਲੀ ਸੀ ਪੰਜਾਬ ਦੇ ਵਿੱਚ ਵੀ ਭਈਏ ਭਜਾਓ ਤੇ ਪੰਜਾਬ ਬਚਾਓ, ਵੀ ਇਹਨਾਂ ਨੇ ਸਾਡੇ ਐ ਧੀਆਂ ਪੁੱਤਾਂ ਦੇ ਨਾਲ ਆਹ ਕੁਝ ਕਰ ਰਹੇ ਆ। ਆਪਾਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਦਰਿੰਦਗੀ ਕਿਸੇ ਦੇ ਵਿੱਚ ਵੀ ਹੋ ਸਕਦੀ ਆ।
ਹੂੰ
ਆਪਾਂ ਇਹ ਨਹੀਂ ਕਹਿ ਸਕਦੇ ਵੀ ਭਾਈ ਪੰਜਾਬੀ ਵੀ ਸਾਰੇ ਚੰਗੇ ਨਹੀਂ ਗੇ ਤੇ ਪ੍ਰਵਾਸੀ ਮਜ਼ਦੂਰ ਵੀ ਸਾਰੇ ਚੰਗੇ ਵੀ, ਕੀ ਪਤਾ ਸਾਡੇ ਗੁਆਂਢ ਦੇ ਵਿੱਚ ਰਹਿਣ ਵਾਲਾ ਬੰਦਾ ਕਿਹੋ ਜਿਹੇ ਕਿਰਦਾਰ ਵਾਲਾ ਹੋਵੇ, ਉਹਦਾ ਮਨ ਕਦੋਂ ਬਦਲ ਜਾਵੇ।
ਬਿਲਕੁਲ।
ਸਾਡੇ ਬੱਚਿਆਂ ਪ੍ਰਤੀ, ਸਾਡੀਆਂ ਭੈਣਾਂ ਪ੍ਰਤੀ, ਸਾਡੀਆਂ ਧੀਆਂ ਪ੍ਰਤੀ ਕਿਸੇ ਦਾ ਕੀ ਨਜ਼ਰੀਆ ਹੋਵੇ। ਉਹੀ ਅੱਜ ਉਦਾਹਰਨ ਗੱਲ ਸਹੀ ਸਾਬਤ ਹੋ ਗਈ ਆ। ਉਦੋਂ ਅਸੀਂ ਗਾਲਾਂ ਉਹਨਾਂ ਨੂੰ ਕੱਢਦੇ ਸੀ, ਹੁਣ ਆਪਣੇ ਵਾਲੇ ਬਾਰੇ ਕੀ ਕਹੀਏ? ਉਹਨੂੰ ਵੀ ਫਾਂਸੀ ਦੀ ਮੰਗ ਕੀਤੀ ਗਈ ਸੀ, ਅੱਜ ਵੀ ਫਾਂਸੀ ਦੀ ਹੀ ਮੰਗ ਕੀਤੀ ਗਈ ਆ, ਕਿਉਂਕਿ ਇਹ ਪੰਜਾਹ ਸਾਲ ਤੋਂ ਉੱਤੇ ਦੀ ਉਮਰ ਦਾ ਬੰਦਾ, ਪੰਜਾਬੀ ਬੰਦਾ, ਜਲੰਧਰ ਦਾ ਰਹਿਣ ਵਾਲਾ, ਇਹਦੇ ਦੋ ਧੀਆਂ ਤੇ ਘਰ ਵਾਲੀ ਆ।
ਉਹ ਘਰਵਾਲੀ ਤੇ ਦੋ ਧੀਆਂ ਘਰੇ ਨਹੀਂ ਸੀਗੀਆਂ, ਤੇ ਜਿਹੜੀ ਗੁਆਂਢੀਆਂ ਦੀ ਇੱਕ ਕੁੜੀ ਆ ਤੇਰਾਂ ਚੌਦਾਂ ਸਾਲ ਦੀ, ਉਹ ਉਹਦੀ ਧੀ ਨਾਲ ਖੇਡਣ ਆਉਂਦੀ ਹੁੰਦੀ ਸੀ। ਜਦੋਂ ਉਹ ਖੇਡਣ ਆਈ ਤੇ ਇਹਦਾ ਮਨ ਬਦਲ ਗਿਆ, ਇਹਨੇ ਉਹਨੂੰ ਬੈੱਡਰੂਮ ਦੇ ਵਿੱਚ ਫੜ ਲਿਆ, ਉਹਦੇ ਨਾਲ ਜ਼ਬਰਦਸਤੀ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਕੁੜੀ ਨੇ ਰੌਲਾ ਪਾ ਲਿਆ, ਚੀਕਾਂ ਮਾਰੀਆਂ ਤੇ ਫਿਰ ਇਹ ਡਰ ਗਿਆ। ਇਹਨੇ ਫਿਰ ਕੁੜੀ ਨੂੰ ਛੱਡਤਾ, ਪਰ ਫਿਰ ਫੜ ਲਿਆ ਵੀ ਜੇ ਬਾਹਰ ਚਲੀ ਗਈ ਇਹਨੇ ਦੱਸਤਾ ਮੇਰੀ ਬਦਨਾਮੀ ਹੋਊਗੀ, ਇਹਨੇ ਇਹਦਾ ਗਲ ਘੁੱਟਤਾ, ਇਹਦੀ ਮੌਤ ਹੋ ਗਈ ਕੁੜੀ ਦੀ। ਇਹਨੇ ਬਾਅਦ ਦੇ ਵਿੱਚ ਕੁੜੀ ਦੀ ਲਾਸ਼ ਨੂੰ ਬਾਥਰੂਮ ਦੇ ਵਿੱਚ ਰੱਖ ਕੇ ਤੇ ਢੱਕਤਾ, ਦੂਜਾ ਉੱਤੇ ਮੂਹਰੇ ਗੱਦੇ ਲਾਤੇ। ਉਹ ਫਿਰ ਲੋਕ ਸਾਰਾ ਮੁਹੱਲਾ ਲੱਭਣ ਲੱਗ ਗਿਆ ਬੱਚੀ ਨੂੰ, ਬੱਚੀ ਲੱਭੀ ਨਹੀਂ। ਫਿਰ ਸੀਸੀਟੀਵੀ ਕੈਮਰੇ ਪੜਤਾਲੇ, ਆਖਰੀ ਜਿਹੜੀ ਵਾਰੀ ਆ ਉਹ ਇਹਨਾਂ ਦੇ ਘਰੇ ਵੜਦੀ ਦਿਸੀ ਆ ਕੁੜੀ। ਫਿਰ ਲੋਕਾਂ ਨੇ ਇਹਦੇ ਘਰ ਦੇ ਵਿੱਚ ਜਾ ਕੇ ਤੇ ਪਤਾ ਕੀਤਾ ਤੇ ਲਾਸ਼ ਬੋਡੀ ਕੁੜੀ ਦੀ ਮਿਲ ਗਈ। ਫਿਰ ਬਹੁਤ ਕੁੱਟਿਆ ਲੋਕਾਂ ਨੇ ਇਹਨੂੰ, ਫਿਰ ਪੁਲਿਸ ਦੇ ਹਵਾਲੇ ਕੀਤਾ ਤੇ ਹੁਣ ਮੰਗ ਇਸ ਗੱਲ ਦੀ ਕੀਤੀ ਗਈ ਆ ਕਿ ਇਹਨੂੰ ਫਾਂਸੀ ਹੋਣੀ ਚਾਹੀਦੀ ਆ। ਤੇ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਗੱਲ ਕਹੀ ਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਬੰਦੇ ਨੂੰ ਫਾਂਸੀ ਹੋਵੇ, ਫਾਸਟ ਟਰੈਕ ਅਦਾਲਤ ਦੇ ਵਿੱਚ ਕੇਸ ਚੱਲੇ। ਗੱਲ ਫਿਰ ਇੱਥੇ ਆ ਕੇ ਸਿੰਘ ਸਾਹਿਬ ਮੁੱਕਦੀ ਆ ਵੀ ਦਰਿੰਦਗੀ ਕਿਤੇ ਵੀ ਹੋ ਸਕਦੀ ਆ, ਚੰਗਾ ਬੰਦਾ ਵੀ ਕਿਤੇ ਵੀ ਹੋ ਸਕਦਾ, ਪਰ ਤੁਹਾਡੇ ਨਾਲ ਬੈਠਾ ਬੰਦਾ ਪਤਾ ਨਹੀਂ ਕੀ ਮਨ ਦੇ ਵਿੱਚ ਪਾਲੀ ਜਾਂਦਾ ਹੋਵੇ, ਇਹਦਾ ਵੀ ਨਹੀਂ ਪਤਾ ਜੀ।
ਟਹਿਣਾ ਜੀ, ਇੱਕ ਹੋਰ ਖਬਰ ਜਿਹੜੀ ਆ ਉਹ ਬੜੀ ਦਿਲਚਸਪੀ ਨਾਲ ਪੜ੍ਹੀ ਗਈ ਕਿ ਘਰਾਂ 'ਚ ਕੰਮ ਕਰਨ ਵਾਲੀ ਇੱਕ ਪੋਚੇ ਲਾਉਣ ਵਾਲੀ ਨੌਕਰਾਣੀ ਜਿਹੜੀ ਭਾਂਡੇ ਮਾਂਜਦੀ ਸੀ ਕਦੇ ਕਿਸੇ ਦੇ ਘਰ 'ਚ ਕਦੇ ਕਿਸੇ ਦੇ, ਉਹਦੀ ਕਿਸਮਤ ਚਮਕ ਪਈ। ਕਿੰਨੇ ਕਰੋੜ ਦੀ ਲਾਟਰੀ ਨਿਕਲੀ ਆ ਉਹਨੂੰ?
ਸਿੰਘ ਸਾਹਿਬ ਬੜੀ ਵਧੀਆ ਗੱਲ ਹੈ ਜੀ, ਕਿਸੇ ਦੀ ਗਰੀਬੀ ਨਿਕਲ ਗਈ।
ਹੂੰ
ਕੋਈ ਬਿਲਕੁਲ ਦੇਖੋ, ਕਿਸੇ ਦੇ ਘਰ ਦੇ ਵਿੱਚ ਪੋਚੇ ਲਾਉਣੇ, ਲੀੜੇ ਧੋਣੇ, ਵਾਸ਼ਰੂਮ ਸਾਫ਼ ਕਰਨੇ, ਆਪਾਂ ਜਾਣਦੇ ਵੀ ਇੱਥੇ ਪੈਸੇ ਕਿੰਨੇ ਕੁ ਮਿਲਦੇ, ਦੋ ਢਾਈ ਹਜ਼ਾਰ ਰੁਪਇਆ ਪਰਿਵਾਰ ਦਿੰਦਾ ਹੁੰਦਾ ਵੱਧ ਤੋਂ ਵੱਧ। ਪਰ ਇਹ ਜਿਹੜੀ ਆ ਔਰਤ, ਇਹਨੇ ਆਪਦੇ ਕੰਨਾਂ ਵਾਲਾ ਕੋਈ ਗਹਿਣਾ ਵੇਚ ਕੇ ਤੇ ਫਿਰ ਇਹਨੇ ਲਈ ਹੈ ਜੀ ਇਹ ਜਿਹੜੀ ਲਾਟਰੀ ਵਾਲੀ ਟਿਕਟ, ਤੇ ਇਹਦੀ ਜੀ ਤਿੰਨ ਕਰੋੜ ਰੁਪਏ ਦੀ ਲਾਟਰੀ ਨਿਕਲਿਆ ਜੀ। ਤਿੰਨ ਕਰੋੜ ਦੀ ਲਾਟਰੀ ਦੀ ਇਹ ਮਾਲਕਣ ਆ ਜੀ ਇਸ ਵੇਲੇ। ਚਲੋ ਟੈਕਸ ਟੁਕਸ ਕੱਟ ਕੇ ਜੇ ਮੰਨ ਲਓ ਸੱਤਰ ਅੱਸੀ ਲੱਖ ਰੁਪਇਆ ਕੱਟਿਆ ਵੀ ਜਾਊਗਾ ਤੇ ਇਹਨੂੰ ਫਿਰ ਵੀ ਦੋ ਸਵਾ ਦੋ ਕਰੋੜ ਰੁਪਇਆ ਮਿਲਦਾ। ਸੋ ਇਹ ਇਹਦੀ ਬਹੁਤ ਵੱਡੀ ਪ੍ਰਾਪਤੀ ਆ। ਇਹ ਕੁੜੀ ਨੇ ਇਹਦੇ ਬਹੁਤ ਝੋਲੀ ਦੇ ਵਿੱਚ ਕੁਦਰਤ ਦੀ ਕਹਿ ਰਹੀ ਹੈ ਵੀ ਬਹੁਤ ਵੱਡੀ ਪ੍ਰਾਪਤੀ ਪਾਈ ਆ। ਇਹਨੇ ਅੱਜ ਇਹ ਗੱਲ ਕਹੀ ਆ ਕਿ ਮੈਂ ਬੇਹੱਦ ਗਰੀਬੀ ਦੇਖ ਰਹੀ ਆ ਤੇ ਮੈਂ ਹੁਣ ਆਪਦੀ ਧੀ ਨੂੰ ਚੰਗਾ ਪੜ੍ਹਾਉਂਗੀ ਤੇ ਮੇਰੇ ਜਿਹੜੇ ਸੁਪਨੇ ਦੱਬੇ ਹੋਏ ਆ ਇਹ ਮੈਂ ਪੂਰੇ ਕਰੂੰਗੀ।
ਜਲੰਧਰ ਦੀ ਰਹਿਣ ਵਾਲੀ ਹੈ ਜੀ?
ਨਹੀਂ ਜੀ, ਲੁਧਿਆਣਾ ਜੀ।
ਅੱਛਾ ਅੱਛਾ। ਤੇ ਟਹਿਣਾ ਜੀ, ਮੌਸਮ ਕਿਹੋ ਜਿਹਾ ਪੰਜਾਬ ਦਾ?
ਸਰ ਪੰਜਾਬ ਦਾ ਮੌਸਮ ਠੀਕ ਹੈ ਜੀ। ਆਹ ਸਵੇਰ ਦੇ ਵੇਲੇ ਤੋਂ ਲੈ ਕੇ ਤੇ ਆਥਣ ਵੇਲੇ ਤੱਕ ਤਾਂ ਧੁੱਪ ਸੀਗੀ, ਪਰ ਰਾਤ ਨੂੰ ਥੋੜ੍ਹੀ ਜਿਹੀ ਠੰਡਕ ਵੱਧ ਰਹੀ ਆ। ਫਰੀਦਕੋਟ ਛੇ ਤੋਂ ਲੈ ਕੇ ਸੱਤ ਡਿਗਰੀ ਨਾਲ ਸਭ ਤੋਂ ਵੱਧ ਠੰਡਾ, ਤੇ ਪੰਜਾਬ ਦੇ ਵਿੱਚ ਚਾਰ ਪੰਜ ਦਿਨ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ ਜੀ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਣੀਆਂ ਦੀ ਆਸ ਆ ਤੇ ਕਣੀਆਂ ਤੋਂ ਬਾਅਦ ਪੰਜਾਬ ਦੇ ਵਿੱਚ ਠੰਡ ਵਧਣ ਦੀ ਆਸ ਆ। ਸੋ ਪੰਜਾਬ ਦੇ ਵਿੱਚ ਸਭ ਤੋਂ ਠੰਡਾ ਜਿਹੜਾ ਉਹ ਇਸ ਵੇਲੇ ਫਰੀਦਕੋਟ ਆ ਰਾਤ ਦੇ ਤਾਪਮਾਨ ਦੇ ਵਿੱਚ, ਤੇ ਪੰਜਾਬ ਦੇ ਵਿੱਚ ਦਿਨ ਦੇ ਵੇਲੇ ਮੌਸਮ ਸਥਿਰ ਹੈ ਜੀ, ਖੁਸ਼ਕ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।